ਤੋ ਆਓ ਅੱਜ ਦਾ ਇਹ ਸਵਾਲ ਜਵਾਬ ਦਾ ਸੈਸ਼ਨ ਇਸ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੋ ਸਵਾਲ ਸਾਡੇ ਸਾਹਮਣੇ ਹੈ, ਆਪ ਸਕਰੀਨ ਤੇ ਦੇਖ ਰਹੇ ਹੋ, ਉਹ ਹੈ ਗੁਰਬਾਣੀ ਵਿੱਚ ਆਏ ਸ਼ਬਦ ਇਹ, ਈੜੀ ਨੂੰ ਸਿਹਾਰੀ ਤੇ ਹਾਹਾ ਮੁਕਤਾ, ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਔਂਕੜ, ਤੇ ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਸਿਹਾਰੀ। ਪੁੱਛਿਆ ਹੈ ਕਿ ਇਹਦਾ ਉਚਾਰਨ ਕਿਸ ਤਰ੍ਹਾਂ ਕਰਨਾ ਹੈ। ਕੀਰਤਨ ਵਿੱਚ ਇਹ ਜੋ ਲਫ਼ਜ਼ ਹਨ ਤਿੰਨੋਂ ਹੀ, ਹਾਹਾ ਮੁਕਤਾ, ਹਾਹੇ ਨੂੰ ਔਂਕੜ ਤੇ ਹਾਹੇ ਨੂੰ ਸਿਹਾਰੀ, ਇਹਨੂੰ ਹਾਹੇ ਨੂੰ ਹੋੜਾ ਲਾ ਕੇ ਬੋਲਿਆ ਜਾਂਦਾ ਹੈ। ਤੇ ਸਵਾਲ ਕਰਤਾ ਪੁੱਛਦੇ ਹਨ ਵੀ ਕੀ ਇਹ ਠੀਕ ਹੈ? ਤੋ ਮੈਂ ਬੇਨਤੀ ਕਰ ਰਿਹਾ ਭੈਣ ਮਨਿੰਦਰ ਕੌਰ ਜੀ ਨੂੰ ਕਿ ਇਸ ਨੂੰ ਸਾਨੂੰ ਸਮਝਾਉਣ ਦੀ ਕਰਨ ਜੀ ਕਿ ਇਹ ਠੀਕ ਹੈ ਇਸ ਦਾ ਉਚਾਰਨ ਜਾਂ ਇਸ ਦਾ ਉਚਾਰਨ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ। ਭੈਣ ਮਨਿੰਦਰ ਕੌਰ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਸਲਾਈਡ ਡਿਸਪਲੇ ਕਰ ਹੀ ਦਿੱਤੀ ਹੈ। ਸੋ ਜੋ ਸਵਾਲ ਪੁੱਛਿਆ ਹੈ, ਇਸ ਵਿੱਚ ਹੈ ਕਿ ਈੜੀ ਔਰ ਹਾਹਾ ਇਹ ਉਚਾਰਨ ਹੁੰਦਾ ਹੈ, ਲੇਕਿਨ ਇਹ ਆਂਦਾ ਵੱਖੋ ਵੱਖ ਰੂਪਾਂ ਵਿੱਚ ਹੈ। ਸੋ ਜਦੋਂ ਬਾਣੀ ਵਿੱਚ ਦੇਖਦੇ ਹਾਂ ਤੇ ਲਫ਼ਜ਼ ਸਾਨੂੰ 6 ਤਰ੍ਹਾਂ ਨਾਲ ਲਿਖਿਆ ਮਿਲਦਾ ਹੈ, ਜਿਵੇਂ ਕਿ ਈੜੀ ਸਿਹਾਰੀ, ਈੜੀ ਨੂੰ ਹਾਹਾ, ਈੜੀ ਨੂੰ ਸਿਹਾਰੀ ਤੇ ਹਾਹੇ ਨੂੰ ਵੀ ਸਿਹਾਰੀ, ਈੜੀ ਨੂੰ ਲਾਂ ਅਤੇ ਹਾਹਾ ਮੁਕਤਾ, ਈੜੀ ਨੂੰ ਲਾਂ ਅਤੇ ਹਾਹਾ ਔਂਕੜ ਨਾਲ, ਈੜੀ ਨੂੰ ਲਾਂ ਅਤੇ ਹਾਹਾ ਸਿਹਾਰੀ ਨਾਲ। ਫਿਰ ਜੋ ਛੇਵਾਂ ਰੂਪ ਮਿਲਦਾ ਹੈ, ਇਹ ਹੈ ਈੜੀ ਨੂੰ ਲਾਂ ਅਤੇ ਹਾਹੇ ਨੂੰ ਹੋੜਾ। ਇਸ ਨੂੰ ਅਸੀਂ ਗੁਰਬਾਣੀ ਵਿੱਚ ਆਈਆਂ ਪੰਕਤੀਆਂ ਵਿੱਚ ਦੇਖਾਂਗੇ। ਤੋ ਸਭ ਤੋਂ ਪਹਿਲੀ ਪੰਕਤੀ ਹੈ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇੱਥੇ ਈੜੀ ਨੂੰ ਸਿਹਾਰੀ ਹੈ, ਹਾਹਾ ਮੁਕਤਾ ਹੈ। ਇਹ ਇਸਤਰੀਲਿੰਗ ਰੂਪ ਵਿੱਚ ਹੈ, ਲੇਕਿਨ ਅਸੀਂ ਉਚਾਰਨ ਇਸ ਦਾ ਇਹ ਹੀ ਕਰਨਾ ਹੈ। ਦੂਸਰਾ ਹੈ, ਤਨ ਮਨ ਧਨ ਅਰਪੀ ਸਭੋ ਸਗਲ ਵਾਰੀਐ ਇਹ ਜਿੰਦ। ਤੇ ਇੱਥੇ ਵੀ ਈੜੀ ਨੂੰ ਸਿਹਾਰੀ ਹੈ, ਹਾਹਾ ਜਿਹੜਾ ਹੈ ਮੁਕਤਾ ਹੈ। ਦੋ ਦੋ ਐਗਜ਼ਾਮਪਲ ਹਨ ਹਰ ਰੂਪ ਦੇ। ਸੋ ਇਹ ਉਸਦਾ ਦੂਸਰਾ ਐਗਜ਼ਾਮਪਲ ਹੈ। ਇੱਥੇ ਵੀ ਈੜੀ ਨੂੰ ਸਿਹਾਰੀ ਤੇ ਹਾਹਾ ਮੁਕਤਾ ਹੈ, ਇਹ ਇਸਤਰੀਲਿੰਗ ਰੂਪ ਵਿੱਚ ਹੈ, ਲੇਕਿਨ ਉਚਾਰਨ ਇਸ ਦਾ ਇਹ ਹੀ ਕਰਨਾ ਹੈ। ਤੀਸਰਾ ਐਗਜ਼ਾਮਪਲ ਹੈ ਕਿ ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਹੁਣ ਇੱਥੇ ਈੜੀ ਨੂੰ ਸਿਹਾਰੀ ਹੈ ਤੇ ਹਾਹੇ ਨੂੰ ਔਂਕੜ ਲੱਗੀ ਹੈ ਤੇ ਪੁੱਲਿੰਗ ਦੀ ਲਿਖਾਇਕ ਹੈ, ਪਰ ਇਸ ਦਾ ਉਚਾਰਨ ਅਸੀਂ ਇਹ ਹੀ ਕਰਨਾ ਹੈ, ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਹੜਾ ਚੌਥਾ ਐਗਜ਼ਾਮਪਲ ਹੈ, ਉਹ ਵੀ ਪੁਲਿੰਗ ਦਾ ਹੈ, ਈੜੀ ਨੂੰ ਸਿਹਾਰੀ ਹੈ, ਹਾਹਾ ਨੂੰ ਔਂਕੜ ਹੈ। ਇਹ ਮਨ ਸਾਚ ਸੰਤੋਖੀਆ ਨਦਰ ਕਰੇ ਤਿਸ ਮਾਹੇ। ਇਹ ਵੀ ਪੁਲਿੰਗ ਹੈ, ਲੇਕਿਨ ਉਚਾਰਨ ਇਹ ਹੈ, ਹਾਹੇ ਨੂੰ ਹਾਲਾਂਕਿ ਔਂਕੜ ਲੱਗੀ ਹੋਈ ਹੈ। ਜਪ ਤਪ ਸੰਜਮ ਕਰਮ ਕਮਾਏ, ਇਹ ਊਰੇ ਮੂਸੇ। ਇੱਥੇ ਈੜੀ ਨੂੰ ਸਿਹਾਰੀ ਹੈ ਤੇ ਹਾਹੇ ਨੂੰ ਵੀ ਸਿਹਾਰੀ ਲੱਗੀ ਹੈ। ਇਹ ਬਹੁਵਚਨ ਦੀ ਲਿਖਾਇਕ ਹੈ, ਉਚਾਰਨ ਇਸ ਦਾ ਇਹ ਕਰਨਾ ਹੈ। ਦੁਸ਼ਟ ਬਿਦਾਰੇ ਸਾਜਨ ਰਹਿਸੇ, ਇਹ ਮੰਦਰ ਘਰ ਅਪਨਾਏ। ਇੱਥੇ ਵੀ ਹਾਹੇ ਨੂੰ ਸਿਹਾਰੀ ਹੈ, ਈੜੀ ਨੂੰ ਵੀ ਸਿਹਾਰੀ ਹੈ, ਲੇਕਿਨ ਉਚਾਰਨ ਇਹ ਕਰਨਾ ਹੈ, ਇਹ ਵੀ ਬਹੁਵਚਨ ਦੀ ਲਿਖਾਇਕ ਹੈ। ਸਤ ਸੰਤੋਖ ਦਇਆ ਕਮਾਵੇ, ਇਹ ਕਰਨੀ ਸਾਰ। ਹੁਣ ਇੱਥੇ ਈੜੀ ਨੂੰ ਲਾਂ ਲੱਗ ਗਈ ਹੈ, ਲੇਕਿਨ ਹਾਹਾ ਮੁਕਤਾ ਹੈ, ਪਰ ਉਚਾਰਨ ਇਹ ਹੀ ਹੋਏਗਾ, ਇਹ ਇਸਤਰੀਲਿੰਗ ਹੈ। ਦੁੱਖ ਸੁਖ ਪਿਆਰੇ ਤੁਧ ਧਿਆਈ, ਇਹ ਸੁਮਤ ਗੁਰੂ ਤੇ ਪਾਈ। ਇੱਥੇ ਵੀ ਈੜੀ ਨੂੰ ਲਾਂ ਹੈ, ਹਾਹਾ ਮੁਕਤਾ ਹੈ, ਇਸਤਰੀਲਿੰਗ ਹੈ, ਉਚਾਰਨ ਇਸ ਦਾ ਵੀ ਇਹ ਹੋਏਗਾ। ਵੀਰ ਜੀ, ਦੂਜੀ ਸਲਾਈਡ ਲਗਾ ਲੈਣੀ। ਫਿਰ ਅਗਲਾ ਐਗਜ਼ਾਮਪਲ ਹੈ, ਇਹ ਅੰਤ ਨਾ ਜਾਣੈ ਕੋਇ। ਇੱਥੇ ਈੜੀ ਨੂੰ ਵੀ ਲਾਂ ਹੈ, ਹਾਹੇ ਨੂੰ ਔਂਕੜ ਹੈ, ਇਹ ਅੰਤ ਨਾ ਜਾਣੈ ਕੋਇ। ਇਹ ਪੁਲਿੰਗ ਹੈ, ਪਰ ਉਚਾਰਨ, ਹਾਹੇ ਨੂੰ ਔਂਕੜ ਹੈ, ਫਿਰ ਵੀ ਉਚਾਰਨ ਇਹ ਹੋਏਗਾ। ਗੁਰਮੁਖ ਇਹ ਰੰਗ ਪਾਈਐ, ਜਿਸਨੋ ਕਿਰਪਾ ਕਰੇ ਰਜ਼ਾਏ। ਇੱਥੇ ਵੀ ਹਾਹੇ ਨੂੰ ਔਂਕੜ ਹੈ, ਈੜੀ ਨੂੰ ਲਾਂ ਹੈ, ਇਹ ਪੁਲਿੰਗ ਸੈਂਟੈਂਸ ਹੈ, ਲੇਕਿਨ ਉਚਾਰਨ ਇੱਥੇ ਇਹ ਹੋਏਗਾ। ਇਹ ਜੋ ਹੈ ਪੁਲਿੰਗ ਸੈਂਟੈਂਸ ਨਹੀਂ, ਮਤਲਬ ਇਹ ਜੋ ਹੈ ਪੁਲਿੰਗ ਰੂਪ ਵਿੱਚ ਆਇਆ ਹੈ, ਪਰ ਉਚਾਰਨ ਇਸ ਦਾ ਇਹ ਹੋਏਗਾ, ਔਂਕੜ ਜਿਹੜੀ ਹੈ ਉਸ ਦਾ ਉਚਾਰਨ ਨਹੀਂ ਹੋਏਗਾ। ਇਹ ਰਸ ਭੋਗਨ ਪਾਤਸ਼ਾਹੀਆਂ। ਇੱਥੇ ਈੜੀ ਨੂੰ ਲਾਂ ਹੈ, ਹਾਹੇ ਨੂੰ ਸਿਹਾਰੀ ਹੈ, ਇਹ ਵੀ ਬਹੁਵਚਨ ਹੈ ਸੈਂਟੈਂਸ, ਲੇਕਿਨ ਉਚਾਰਨ ਜਿਹੜਾ ਪੰਕਤੀ, ਬਹੁਵਚਨ ਹੈ, ਇਹ ਜਿਹੜਾ ਹੈ ਬਹੁਵਚਨ ਦਾ ਲਿਖਾਇਕ ਹੈ, ਪਰ ਉਚਾਰਨ ਇਹ ਹੋਏਗਾ, ਭਲੇ ਕਿ ਸਿਹਾਰੀ ਲੱਗੀ ਹੋਈ ਹੈ। ਪੰਡਤ ਗੁਣੀ ਸੂਰ ਹਮ ਦਾਤੇ, ਇਹ ਕਰੈ ਬਡ ਹਮ ਹੀ। ਇੱਥੇ ਵੀ ਹਾਹੇ ਨੂੰ ਸਿਹਾਰੀ ਹੈ, ਬਹੁਵਚਨ ਹੈ, ਲੇਕਿਨ ਉਚਾਰਨ ਇਹ ਹੋਏਗਾ। ਹੁਣ ਧਰਮ ਖੰਡ ਕਾ ਇਹੋ ਧਰਮ। ਹੁਣ ਇੱਥੇ ਕੀ ਹੈ ਕਿ ਈੜੀ ਨੂੰ ਲਾਂ ਲੱਗੀ ਹੈ, ਹਾਹੇ ਨੂੰ ਹੋੜਾ ਲੱਗਾ ਹੈ, ਤੇ ਹੋੜੇ ਦੀ ਆਵਾਜ਼ ਜਿਹੜੀ ਹੈ ਉਹ ਓ ਦੀ ਤਰਫ ਜਾਂਦੀ ਹੈ। ਸੋ ਧਰਮ ਖੰਡ ਕਾ ਇਹੋ ਧਰਮ, ਜਿੱਥੇ ਇਸ ਰੂਪ ਵਿੱਚ ਸਾਨੂੰ ਦੇਖਣੇ ਨੂੰ ਮਿਲਦਾ ਹੈ ਕਿ ਈੜੀ ਨੂੰ ਲਾਂ ਹੈ ਔਰ ਹਾਹੇ ਨੂੰ ਹੋੜਾ ਲੱਗਿਆ ਹੈ, ਤੇ ਜਦ ਹੋੜਾ ਲੱਗਿਆ ਹੋਏਗਾ ਤਾਂ ਅਸੀਂ ਉਹਦਾ ਉਚਾਰਨ ਇਹੋ ਕਰਨਾ ਹੈ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਇਹ ਵੀ ਇੱਥੇ ਈੜੀ ਨੂੰ ਲਾਂ ਹੈ, ਹਾਹੇ ਨੂੰ ਹੋੜਾ ਹੈ, ਸੋ ਇਹਦਾ ਉਚਾਰਨ ਇਹੋ ਹੋਏਗਾ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਏ। ਸੋ ਜੋ ਅਸੀਂ ਐਗਜ਼ਾਮਪਲ ਦੇਖੇ ਹਨ, ਪਹਿਲਾ ਹੈ ਈੜੀ ਨੂੰ ਸਿਹਾਰੀ, ਹਾਹੇ ਨੂੰ ਔਂਕੜ। ਦੂਸਰਾ ਹੈ ਈੜੀ ਨੂੰ ਸਿਹਾਰੀ, ਹਾਹੇ ਨੂੰ ਵੀ ਸਿਹਾਰੀ। ਤੀਸਰਾ ਹੈ ਈੜੀ ਨੂੰ ਲਾਂ ਅਤੇ ਹਾ ਮੁਕਤਾ। ਚੌਥਾ ਹੈ ਈੜੀ ਨੂੰ ਲਾਂ, ਹਾਹੇ ਨੂੰ ਔਂਕੜ। ਪੰਜਵਾਂ ਹੈ ਈੜੀ ਨੂੰ ਲਾਂ ਅਤੇ ਹਾਹੇ ਨੂੰ ਸਿਹਾਰੀ। ਇਹ ਸਾਰੇ ਰੂਪਾਂ ਵਿੱਚ ਉਚਾਰਨ ਇਹ ਹੋਏਗਾ। ਇੱਥੇ ਅਸੀਂ ਇਹੋ ਨਹੀਂ ਉਚਾਰਨ ਕਰਨਾ ਹੈ। ਇਹਨਾਂ ਸਾਰੇ ਰੂਪਾਂ ਵਿੱਚ ਇਹ ਉਚਾਰਨ ਕੀਤਾ ਜਾਂਦਾ ਹੈ। ਪਰ ਜਿਹੜਾ ਛੇਵਾਂ ਹੈ, ਈੜੀ ਨੂੰ ਲਾਂ ਅਤੇ ਹਾਹੇ ਨੂੰ ਹੋੜਾ, ਜਿੱਥੇ ਇਸ ਤਰ੍ਹਾਂ ਲਿਖਿਆ ਹੋਏਗਾ, ਉੱਥੇ ਇਸ ਨੂੰ ਇਹੋ ਪੜ੍ਹਨਾ ਹੈ। ਪਰ ਅਸੀਂ ਦੇਖਦੇ ਹਾਂ ਕਿ ਜਿੱਥੇ ਸਿਹਾਰੀ ਜਾਂ ਔਂਕੜ ਹੈ, ਉੱਥੇ ਵੀ ਇਸ ਨੂੰ ਇਹੋ ਪੜ੍ਹ ਦਿੱਤਾ ਜਾਂਦਾ ਹੈ। ਇੱਥੇ ਸਿਹਾਰੀ ਜਾਂ ਲਾਂ ਜੋ ਹੈ ਕਾਰਕੀ ਹੈ, ਉਹ ਇਸਤਰੀਲਿੰਗ, ਪੁੱਲਿੰਗ, ਬਹੁਵਚਨ ਆਦਿ ਦੀ
ਭੈਣ ਜੀ, ਆਵਾਜ਼।
ਆਦਿ ਦੀ ਲਿਖਾਇਕ ਹੈ, ਪੜ੍ਹੀ ਨਹੀਂ ਜਾਂਦੀ ਹੈ। ਵੀਰ ਜੀ, ਅੱਗੇ ਕੰਪਲੀਟ ਕਰ ਲਾਂ ਨਾ। ਨੈਟਵਰਕ ਇਸ਼ੂ ਸੀ।
ਇਹੋ ਤੱਕ ਹੋ ਗਿਆ ਨਾ ਜੀ, ਈੜੀ ਨੂੰ ਉੱਪਰ।
ਹਾਂ, ਪਰ ਅਸੀਂ ਦੇਖਦੇ ਹਾਂ ਕਿ ਜਿੱਥੇ ਸਿਹਾਰੀ ਜਾਂ ਔਂਕੜ ਹੈ, ਉੱਥੇ ਵੀ ਇਸ ਨੂੰ ਇਹੋ ਪੜ੍ਹ ਦਿੱਤਾ ਜਾਂਦਾ ਹੈ। ਇੱਥੇ ਸਿਹਾਰੀ ਜਾਂ ਲਾਂ ਕਾਰਕੀ ਹੈ, ਉਹ ਇਸਤਰੀਲਿੰਗ ਜਾਂ ਪੁੱਲਿੰਗ, ਬਹੁਵਚਨ ਆਦਿ ਦੀ ਲਿਖਾਇਕ ਹੈ, ਪੜ੍ਹੀ ਨਹੀਂ ਜਾਂਦੀ ਹੈ। ਸਿਰਫ ਜਿੱਥੇ ਹੋੜੇ ਨਾਲ ਆਉਂਦੀ ਹੈ, ਉੱਥੇ ਪੜ੍ਹੀ ਜਾਂਦੀ ਹੈ। ਬਾਕੀ ਸਾਰੀਆਂ ਜਗ੍ਹਾ ਤੇ ਇਹ ਪੜ੍ਹਿਆ ਜਾਂਦਾ ਹੈ, ਸਿਰਫ ਹੋੜੇ ਦੀ ਜਗ੍ਹਾ ਤੇ ਇਹੋ ਪੜ੍ਹਿਆ ਜਾਂਦਾ ਹੈ। ਸੋ ਬਾਣੀ ਪੜ੍ਹਨ ਲੱਗਿਆਂ ਇਸ ਗੱਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਹੋਈਆਂ ਭੁੱਲਾਂ ਲਈ ਖਿਮਾ ਦੀ ਜਾਚਕ ਹਾਂ। ਜੇ ਕੋਈ ਹੋਰ ਵੀਰ ਭੈਣ ਇਨਪੁਟ ਪਾਣਾ ਚਾਹੁੰਦੇ ਹਨ ਤਾਂ ਜ਼ਰੂਰ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭੈਣ ਮਨਿੰਦਰ ਕੌਰ ਜੀ, ਤੁਸੀਂ ਬਹੁਤ ਹੀ ਕਲੈਰਿਟੀ ਦੇ ਨਾਲ ਜਵਾਬ ਦਿੱਤਾ ਹੈ ਕਿ ਜਿੱਥੇ ਈੜੀ ਨੂੰ ਲਾਂ ਲੱਗੀ ਹੋਈ ਹੈ ਔਰ ਹਾਹੇ ਨੂੰ ਹੋੜਾ ਹੈ, ਉੱਥੇ ਹੀ ਇਹਦੀ ਪ੍ਰੋਨੰਸੀਏਸ਼ਨ ਜਿਹੜੀ ਹੈ ਉਹ ਇਹੋ ਹੋਏਗੀ। ਬਾਕੀ ਜਿੱਥੇ ਹਾਹਾ ਮੁਕਤਾ ਹੈ ਜਾਂ ਹਾਹੇ ਨੂੰ ਔਂਕੜ ਹੈ ਜਾਂ ਉਸ ਨੂੰ ਸਿਹਾਰੀ, ਤੇ ਇਹ ਜਿਹੜੇ ਹਨ ਇਹਦੇ ਵਿੱਚ ਬੋਲੇ ਨਹੀਂ ਜਾਣਗੇ। ਇਹ ਸਿਰਫ ਜਿਹੜੇ ਹਨ ਉਹ ਪ੍ਰੋਨੰਸੀਏਸ਼ਨ ਜਿਹੜੀ ਹੈ ਉਹ ਹਾਹਾ ਮੁਕਤਾ ਦੇ ਤੌਰ ਦੇ ਉੱਪਰ ਹੀ ਇਸ ਦੀ ਕੀਤੀ ਜਾਏਗੀ, ਭਾਵੇਂ ਔਂਕੜ ਲੱਗਿਆ ਹੈ ਜਾਂ ਸਿਹਾਰੀ ਲੱਗੀ ਹੋਈ ਹੈ। ਤੇ ਬੜੇ ਸਪਸ਼ਟ ਆਪ ਜੀ ਨੇ ਦੱਸਿਆ ਹੈ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ।